ਵਧੀਆ ਵਧੀਆ, ਹੋਰ ਜੱਸੇ?
ਵਧੀਆ ਵਧੀਆ ਵੀਰੇ। ਇਹ ਉਹ ਕਿਹੜੀ ਮਾਂ ਦੀ ਗੱਲ ਕਹਿ ਰਹੇ ਸੀ ਤੁਸੀਂ? ਮੈਨੂੰ ਬਹੁਤ ਵਧੀਆ ਲੱਗਦੀ ਆ, ਉਹ ਭੁੱਲ ਗਿਆ ਮੈਂ ਗੱਲ। ਕਿਹੜੀ ਸੀਗੀ?
ਮਾਂ ਵਾਲੀ ਪਤਾ ਮੈਂ ਤੈਨੂੰ ਕੀ ਗੱਲ ਕਹਿਣ ਡਿਆ ਸਾਂ? ਹਾਂ। ਵੀ ਵੇਖ ਲੈ, ਆਪਾਂ ਕਮਾਨੇ ਆਂ। ਹਾਂ। ਹੈਂ? ਹਾਂ। ਆਪਾਂ ਜਿਵੇਂ ਵੇਖ ਲੈ ਘਰੋਂ ਅੜ ਕੇ ਪੈਸੇ ਲੈਣੇ ਕਰਨੇ, ਹਾਂ, ਵੀ ਆਹ ਚੀਜ਼ ਸਾਨੂੰ ਚਾਹੀਦੀ ਏ, ਆਹ ਸਾਨੂੰ ਚਾਹੀਦਾ ਏ। ਹਾਂ। ਵੇਖ ਲੈ, ਆਪਣੀ ਮਾਂ ਨੇ ਕਦੇ ਅੱਜ ਤੱਕ ਆਪਾਂ ਨੂੰ ਆਹ ਗੱਲ ਨਹੀਂ ਕਦੇ ਕਹੀ ਵੀ ਮੈਨੂੰ ਆਹ ਸੂਟ ਚਾਹੀਦਾ ਏ, ਮੈਨੂੰ ਆਹ ਗਹਿਣਾ ਗੱਟਾ ਚਾਹੀਦਾ ਏ, ਮੈਨੂੰ ਆਹ ਚਾਹੀਦਾ ਏ।
ਸਹੀ ਗੱਲ ਐ।
ਪਤਾ ਕਿਉਂ? ਹਾਂ। ਕਿਉਂਕਿ ਆਪਣੀ ਮਾਂ ਉੱਥੇ ਆਹ ਗੱਲ ਸੋਚ ਲੈਂਦੀ ਏ ਵੀ ਮੇਰਾ ਪੁੱਤਰ ਪਤਾ ਨਹੀਂ ਕਿਵੇਂ ਕਰੇਗਾ।
ਸਹੀ ਗੱਲ ਐ।
ਮੇਰਾ ਪੁੱਤਰ ਕਿੱਥੋਂ ਲਿਆਏਗਾ, ਮੇਰਾ ਪੁੱਤਰ ਤੇ ਅੱਜ ਮਾੜਾ ਟਾਈਮ ਏ। ਹਾਂ। ਉਹ ਤਾਂ ਨਹੀਂ ਆਪਣੇ ਨਾਲ ਅੜਵਾਈਆਂ ਕਰਦੀ। ਨਹੀਂ, ਮਾਂ ਦਾ ਜੀ ਕਰਦਾ ਕਿ ਨਹੀਂ ਵੀ ਮੈਂ ਵੀ ਵਧੀਆ ਸੂਟ ਪਾਵਾਂ, ਵਧੀਆ ਕੱਪੜਾ ਲੱਤਾ ਪਾਵਾਂ। ਹਾਂ। ਸਮਝਣਾ ਗੱਲ?
ਸਹੀ ਗੱਲ ਐ।
ਇੱਥੇ ਮਾਂ ਦਾ ਤੂੰ ਹੌਸਲਾ ਵੇਖ। ਹਾਂਜੀ। ਮਾਂ ਕਿੰਨਾ ਆਪਣੇ ਬਾਰੇ ਇਹ ਚੀਜ਼ਾਂ ਸੋਚਦੀ ਏ। ਤੇ ਆਪਾਂ ਕਈ ਬੰਦੇ ਵੇਖ ਲਾ ਵੇਹਨੇ ਆਂ, ਮਾਂ ਪਿਓ ਨੂੰ ਅਨਾਥ ਆਸ਼ਰਮਾਂ ਚ ਲਈ ਫਿਰਦੇ ਨੇ।
ਸਹੀ ਗੱਲ ਐ।
ਸਮਝਣਾ ਗੱਲ? ਹਾਂ। ਤੂੰ ਇੱਕ ਗੱਲ ਦਾ, ਮਾਂ ਤੋਂ ਉੱਤੇ ਕੋਈ ਚੀਜ਼ ਹੈਗੀ ਏ?
ਨਹੀਂ ਹੈਗੀ ਵੀਰ।
ਮੰਨਣਾ ਗੱਲ ਕਿ ਨਹੀਂ?
ਹਾਂਜੀ, ਹਾਂਜੀ।
ਮੈਂ ਨਾ ਮਾਂ ਦਾ ਦੇਣ ਤੇ ਆਪਾਂ ਸਾਰੀ ਉਮਰ ਨਹੀਂ ਦੇ ਸਕਦੇ।
ਨਹੀਂ ਦੇ ਸਕਦੇ ਵੀਰ, ਨਹੀਂ।
ਹੈਂ?
ਸਹੀ ਗੱਲ ਐ।
ਸਮਝਣਾ ਗੱਲ?
ਹਾਂਜੀ।
ਮੈਂ ਹਰ ਇੱਕ ਬੰਦੇ ਨੂੰ, ਮੇਰੀ ਆਹ ਸੋਚ ਹੁੰਦੀ, ਹਰ ਇੱਕ ਬੰਦੇ ਨੂੰ ਮੈਂ ਇੱਕੋ ਗੱਲ ਆਹਨਾ ਵੀ ਮਾਂ ਦਾ ਕਰਜ਼ਾ ਆਪਾਂ ਨਹੀਂ ਦੇ ਸਕਦੇ।
ਸਹੀ ਗੱਲ ਐ, ਨਹੀਂ ਦੇ ਸਕਦੇ।
ਹਾਂ।